ਰੰਗਰੇਟਾ ਗੁਰੂ ਕਾ ਬੇਟਾ
ਮੈਂ ਲੱਖ ਰੁਪਇਆ ਗਲਤ ਕਹਿ ਰਿਹਾ ਹਾਂ।
ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੀ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਜਿਸ ਬਾਬਾ ਜੀਵਨ ਸਿੰਘ ਜੀ ਨੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਲੈ ਕੇ ਅਨੰਦਪੁਰ ਦੀ ਧਰਤੀ ਤੇ ਪਹੁੰਚੇ ਤੇ ਅੱਜ ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ
ਹਾਂਜੀ, ਮੈਂ ਵਨ ਲੱਖ।
ਗੁਰਦੁਆਰਾ ਸਾਡੇ ਦੀਵਾਨ ਹਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸਮਾਗਮ ਵੀ ਚੱਲ ਰਹੇ ਤੇ ਉਹ ਅੱਜ ਨਗਰ ਕੀਰਤਨ ਵੀ ਨਿਹੰਗ ਸਿੰਘਾਂ ਵੱਲੋਂ ਬਾਬਾ ਮੇਜਰ ਸਿੰਘ ਜੀ ਸੋਢੀ ਵੱਲੋਂ ਲੈ ਕੇ ਉਹ ਜਿਹੜੇ ਦਿੱਲੀਓਂ ਤੁਰੇ ਆ, ਉਹਨੇ ਤਕਾਲਾ ਨੂੰ ਪਹੁੰਚਣਾ। ਉਹ ਤੋਂ ਇਲਾਵਾ ਤੁਹਾਡੇ ਮੈਂ ਰੂਬਰੂ ਇਹ ਵੀ ਕਰਨਾ ਚਾਹੁੰਦਾ
ਹਾਂਜੀ,
ਕਿ ਜਿਹੜਾ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਦਿਵਸ ਨੂੰ ਮਹਾਨ ਨਗਰ ਕੀਰਤਨ ਜਿਹੜਾ
ਕਿੰਨਾ ਮੈਂ ਕਿੰਨਾ ਲੱਖ
ਪਵਿੱਤਰ ਧੋਬੜੀ ਸਾਹਿਬ ਦੀ ਧਰਤੀ ਤੋਂ, ਸਤਿਗੁਰਾਂ ਦੀ ਪਵਿੱਤਰ ਧਰਤੀ ਤੋਂ ਸ਼ੁਰੂ ਹੋਇਆ ਸੀ, ਉਹ ਅੱਜ ਵੱਖ-ਵੱਖ ਸਟੇਟਾਂ ਵਿੱਚ ਹੀ ਹੁੰਦਾ ਹੋਇਆ ਬੜੀ ਸਫਲਤਾਪੂਰਵਕ
ਆ ਗਿਆ ਨਾ ਅਮਰਪਾਲ, ਇੱਕ ਲੱਖ ਬੁਟੀਕ ਚਲਾਉਂਦੀ ਜਿਹੜੀ
ਉਹ ਆਪਣੀ ਮੰਜ਼ਿਲ ਵੱਲ ਵਧ ਰਿਹਾ। ਤਾਂ ਮੈਂ ਇਹ ਵੀ ਕਾਮਨਾ ਕਰਦਾ ਕਿ ਜਿਸ
ਤੇ ਮਨਪ੍ਰੀਤ
ਤਰਜ਼ ਤੇ ਲੋਕਾਂ ਵੱਲੋਂ ਉਸ ਪਵਿੱਤਰ ਨਗਰ ਕੀਰਤਨ ਦੇ ਵਿੱਚ
ਦੋਨਾਂ ਜਸਪ੍ਰੀਤ, ਮਨਪ੍ਰੀਤ ਦੋਨੋਂ।
ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਇਆ ਗਿਆ, ਇਸ ਗੱਲ ਦਾ ਪ੍ਰਤੀਕ ਆ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਨ੍ਹਾਂ ਨੇ ਆਪਣਾ ਸੀਸ ਬਲੀਦਾਨ ਦੂਸਰਿਆਂ ਲਈ ਕੀਤਾ, ਹਿੰਦੂ ਧਰਮ ਲਈ ਕੀਤਾ, ਤੇ ਬਹੁਤ ਵੱਡੇ ਪੱਧਰ ਤੇ ਉਹਨਾਂ ਦਾ ਵੀ ਫਰਜ਼ ਬਣਦਾ ਸੀ, ਇਹ ਵੀ ਕਾਮਨਾ ਕਰਦੇ ਸੀ ਕਿ ਉਹਦੇ ਵਿੱਚ ਆਪਣਾ ਨਗਰ ਕੀਰਤਨ 'ਚ ਯੋਗਦਾਨ ਪਾਉਣ ਤੇ ਉਹ ਯੋਗਦਾਨ ਆਪਣਾ ਪਾ ਰਹੇ ਆ। ਸੋ ਨਗਰ ਕੀਰਤਨ ਤੇਈ ਤਰੀਕ ਨੂੰ, ਤੇਈ ਗਿਆਰਾਂ
ਇਹ ਵੱਖਰਾ, ਇਹ ਵੱਖਰਾ, ਇਹ ਵੱਖਰਾ।
ਵੀਹ ਸੌ ਪੱਚੀ ਨੂੰ
ਮਨ ਮਨਪ੍ਰੀਤ ਕੌਰ, ਦੋਨੋਂ ਕੌਰ ਹੀ।
ਸ਼੍ਰੀ ਅਨੰਦਪੁਰ ਦੀ ਧਰਤੀ ਤੇ ਪਹੁੰਚੂਗਾ। ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਇੱਕ ਵਿਸ਼ੇਸ਼ ਸਾਡਾ ਉਹ ਤੁਹਾਨੂੰ ਇਸ ਕਰਕੇ ਸੱਦਾ ਪੱਤਰ ਦਿੱਤਾ ਗਿਆ ਕਿ ਪਿਛਲੇ ਸਮੇਂ ਦੌਰਾਨ ਆ ਜਿੰਨਾ ਬਾਰਡਰ ਏਰੀਆ ਪਠਾਨਕੋਟ ਤੋਂ ਲੈ ਕੇ ਅਬੋਹਰ ਤੱਕ ਤੇ ਸੁਲਤਾਨਪੁਰ ਲੋਧੀ ਦੀ ਧਰਤੀ, ਇਹ ਬੜੀ ਬੁਰੀ ਤਰ੍ਹਾਂ ਫਲੱਡਸ ਦੇ ਨਾਲ ਪ੍ਰਭਾਵਿਤ ਹੋਇਆ। ਪ੍ਰਭਾਵਿਤ ਨਹੀਂ ਹੋਇਆ, ਇੱਕ ਕਿਸਮ ਦਾ ਕਹਿ ਲਓ ਵੀ ਨਸ਼ਟ ਹੀ ਹੋ ਗਿਆ। ਘਰਾਂ ਦੇ ਵਿੱਚ ਦਸ ਦਸ ਫੁੱਟ ਪਾਣੀ, ਫਸਲਾਂ ਦੇ ਸਾਰੇ ਤਕਰੀਬਨ, ਮੈਂ ਆਪ ਵੀ ਦੌਰਾ ਕਰਕੇ ਆਇਆ ਤੇ ਮੈਨੂੰ ਇਹ ਵੀ ਚਿੰਤਾ ਖਾ ਰਹੀ ਉਹਨਾਂ ਲੋਕਾਂ ਨੂੰ ਵੀ ਕਿ ਝੋਨੇ ਦੀ ਫਸਲ ਤਾਂ ਗਈ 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 ਹਾਂ, ਕਣਕ ਵੀ ਬੀਜੀ ਨਹੀਂ ਜਾਣੀ, ਕਿਉਂਕਿ ਥੱਲੇ ਝੋਨੇ ਦੀ ਪਰਾਲੀ ਹੋ ਗਈ, ਉੱਤੇ ਰੇਤਾ ਪੈ ਗਈ ਤੇ ਉੱਥੇ ਪਤਾ ਨਹੀਂ ਲੱਗਦਾ ਵੀ ਇਹ ਸਮੁੰਦਰ ਆ ਤੇ ਉਹਦੀ ਡਿਮਾਰਕੇਸ਼ਨ ਹੋਣ ਨੂੰ ਵੀ ਵੀ ਕਿਹਦੀ ਕਿਹਦੀ ਪੈਲੀ ਆ, ਕਿੱਥੇ ਕਿੱਥੇ ਆ, ਉਹ ਵੀ ਸਾਰਾ ਸਮਾਂ ਲੱਗੂ। ਸੋ ਇੱਕ ਸਾਡੇ ਲਈ ਇਹ ਦੁੱਖ ਦਾ ਕਾਰਨ ਵੀ ਬਣਿਆ। ਭਾਵੇਂ ਇਸ ਦੁੱਖ ਦਾ ਕਾਰਨ ਬਣ ਵੀ ਸਰਕਾਰਾਂ ਵੀ ਜ਼ਿੰਮੇਵਾਰ ਆ, ਜਿਨ੍ਹਾਂ ਨੇ ਸਮੇਂ ਸਿਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਮਾਧੋਪੁਰ ਦੇ ਗੇਟ ਦੇ ਚਾਰ ਗੇਟ ਹੀ ਉਖੜ ਗਏ। ਲਗਾਤਾਰ ਪਾਣੀ ਆਉਣ ਨਾਲ ਮੈਂ ਜਿੱਦਣ ਗਿਆ ਸੀ ਉਹਨਾਂ ਏਰੀਆ ਦੇ ਵਿੱਚ ਤੇ ਉੱਥੇ ਗੱਡੀ ਵੀ ਨਹੀਂ ਗਈ, ਟਰੈਕਟਰਾਂ ਤੇ ਸਾਨੂੰ ਚੜ੍ਹ ਕੇ ਜਾਣਾ ਪਿਆ। ਕੁਛ ਏਰੀਆ ਦੇ ਵਿੱਚ ਸਾਨੂੰ ਬੋਟ ਰਾਹੀਂ ਜਾਣਾ ਪਿਆ। ਸੋ ਮੇਰਾ ਕਹਿਣ ਤੋਂ ਭਾਵ ਉਹਨਾਂ ਲੋਕਾਂ ਦੀ ਰਿਕੁਆਇਰਮੈਂਟ ਸੀ ਬੇਸਿਕ ਤੌਰ ਤੇ ਕਿ ਸਾਨੂੰ ਸੁੱਕਾ ਦੁੱਧ, ਪ੍ਰਸ਼ਾਦੇ ਦਾ ਇੰਤਜ਼ਾਮ ਤੇ ਪਾਣੀ ਦਾ ਇੰਤਜ਼ਾਮ ਤੇ ਦਵਾਈਆਂ ਦਾ ਇੰਤਜ਼ਾਮ ਕਰਕੇ ਦਿਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਮਨੀ ਸਾਹਿਬ ਗੁਰਦੁਆਰੇ ਤੋਂ, ਕਿਉਂਕਿ ਜਲਾਲਾਬਾਦ ਦਾ ਏਰੀਆ ਪਹਿਲਾਂ ਇਹ ਹੜ੍ਹ ਨਾਲ ਪ੍ਰਭਾਵਿਤ ਹੋਇਆ, ਉਸੇ ਦਿਨ ਤੋਂ ਇਹ ਕਾਰਜ ਜਿਹੜੇ ਆ ਆਰੰਭ ਦਿੱਤੇ ਸੀ ਤੇ ਬਹੁਤਾਤ ਦੀ ਮੰਗ ਸੀ ਕਿ ਸਾਨੂੰ ਡੀਜ਼ਲ ਵੀ ਦਿਓ। ਸੋ ਇਹ ਸਾਰੇ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਆਰੰਭ ਕੀਤੇ ਗਏ ਤੇ ਸਾਰੇ ਜਿੰਨੇ ਵੀ ਬਾਰਡਰ ਏਰੀਏ ਦੇ ਗੁਰਦੁਆਰੇ ਸਾਹਿਬਾਨ ਸੀ, ਉਹਨਾਂ ਨੂੰ ਇੱਕ ਹਦਾਇਤ ਵੀ ਕੀਤੀ ਗਈ ਕਿ ਤੁਸੀਂ ਤੁਰੰਤ ਮੈਨੇਜਰ ਸਾਹਿਬ ਨੂੰ ਕਿ ਜਿੱਥੇ ਕੋਈ ਕਿਸੇ ਦੀ ਮੰਗ ਆਉਂਦੀ ਆ, ਉੱਥੇ ਤੁਰੰਤ ਜੋ ਵੀ ਉਹਨਾਂ ਦੀ ਮੰਗ ਆ ਉਹ ਪੂਰੀ ਕੀਤੀ ਜਾਵੇ, ਤਾਂ ਕਿ ਲੋਕ ਆਪਣੇ ਆਪ ਨੂੰ ਇਹ ਮਹਿਸੂਸ ਨਾ ਕਰਨ ਕਿ ਅਸੀਂ ਇਕੱਲੇ ਪੈ ਗਏ ਹਾਂ। ਤੇ ਮੈਂ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਕਾਰਜ ਖੇਤਰਾਂ ਦੇ ਵਿੱਚ ਬੜਾ ਵੱਡਾ ਆਪਣਾ ਯੋਗਦਾਨ ਪਾਇਆ। ਭਾਵੇਂ ਮੋਬਿਲਾਈਜੇਸ਼ਨ ਵੱਡੇ ਤੌਰ ਤੇ ਹੋ ਗਈ ਸ਼ੁਰੂ, ਪਰ ਇੱਕ ਵਾਰੀ ਮੋਬਿਲਾਈਜੇਸ਼ਨ ਕਰਨ ਦਾ ਮੁੱਢ ਬੰਨ੍ਹਣਾ ਪੈਂਦਾ। ਉਹ ਮੁੱਢ ਬੰਨ੍ਹਿਆ ਤੇ ਅੱਜ ਪੰਜਾਬ ਦੇ ਵਿੱਚ ਮੈਂ ਦੇਖਦਾ ਵੱਡੇ ਪੱਧਰ ਤੇ ਲੋਕ ਰਾਹਤ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ। ਸਰਕਾਰ ਬਹੁਤ ਲੇਟ ਐਕਸ਼ਨ ਸ਼ੁਰੂ ਕੀਤਾ। ਹੁਣ ਸਰਕਾਰ ਕੀ ਕਰ ਸਕਦੀ? ਸਰਕਾਰ ਸਭ ਤੋਂ ਵੱਡਾ ਜੇ ਚਾਹੁੰਦੀ ਪੰਜਾਬ ਦੇ ਲੋਕਾਂ ਦਾ ਭਲਾ, ਘੱਟੋ ਘੱਟ ਪੰਜਾਹ ਪੰਜਾਹ ਹਜ਼ਾਰ ਰੁਪਈਆ ਇੱਕ ਏਕੜ ਦਾ ਮੁਆਵਜ਼ਾ ਦੇਵੇ ਲੋਕਾਂ ਨੂੰ, ਕਿਉਂਕਿ ਆ ਜਿਹੜੇ ਲੰਗਰ ਪਾਣੀ ਇਹ ਤਾਂ ਅਸੀਂ ਆਪ ਪਹੁੰਚਾ ਦੇਣੇ ਲੋਕਾਂ ਕੋਲ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਮਹਿਸੂਸ ਕਰਦੀ ਆ ਕਿ ਆਹ ਜਿਹੜੇ ਹੜ੍ਹ ਹੁਣ ਬਹਿ ਜਾਣੇ ਆ, ਜਿਹੜੇ ਪਾਣੀ ਸੁੱਕ ਜਾਣਾ, ਉਦੋਂ ਬਾਅਦ ਅਸਲ ਰਾਹਤ ਫੇਰ ਉਹ ਬਚਾਅ ਖੇਤਰ ਫੇਰ ਸ਼ੁਰੂ ਹੋਣੇ ਆ।
ਮੁੜ ਵਸੇਬੇ ਦਾ।
ਉਹ ਮੁੜ ਵਸੇਬੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮੈਂ ਦੇਖਿਆ ਸੀ ਜਾ ਕੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਕਿ ਲੋਕਾਂ ਦੇ ਘਰ ਤਾਂ ਉੱਚੇ ਆ, ਪਰ ਚਾਰ ਚਫੇਰੇ ਪਾਣੀ ਆ।
ਸੋ ਉਹਦੇ ਲਈ ਅਸੀਂ ਯਤਨਸ਼ੀਲ ਰਹਾਂਗੇ ਕਿ ਸਾਰੇ ਮੈਨੇਜਰ ਸਾਹਿਬਾਨ ਨੂੰ ਕਿਹਾ ਕਿ ਸਾਰੇ ਕਾਰਜ ਉਹ ਐਜ it ਜੇ ਤੁਸੀਂ ਕਰੀ ਚਲੋ। ਤੇ ਮੈਂ ਇਸ ਗੱਲ ਦੀ ਵਧਾਈ ਦਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਵਰਕਰਾਂ ਨੂੰ, ਸਮੁੱਚੇ EMPLOYEES ਨੂੰ, ਜਿਨ੍ਹਾਂ ਨੇ ਅੱਜ ਇੱਕ ਕਰੋੜ ਰੁਪਈਆ ਇਕੱਤਰ ਕਰਕੇ ਚੈੱਕ ਅੱਜ ਦੇ ਦੇਣਾ, ਇੱਕ ਕਰੋੜ ਰੁਪਈਆ ਇਹਨੀ ਦੋ ਚੌਂ ਦਿਨਾਂ ਦੇ ਵਿੱਚ ਫੇਰ ਉਹ ਇਕੱਤਰ ਕਰਕੇ ਦੇਣਾ, ਇਹਨੀ ਦੋ ਕਰੋੜ ਰੁਪਈਆ ਇਹ ਫੰਡ ਰਿਲੀਫ ਜਿਹੜਾ ਆਪਣੇ ਸ਼ੁਰੂ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਦੇ ਵਿੱਚ ਇਹਨਾਂ ਦਾ ਧੰਨਵਾਦ ਕਰਦਾ। ਅੱਗੇ ਕਈ ਵਾਰੀ ਹੁੰਦਾ ਸੀ ਸ਼੍ਰੋਮਣੀ ਕਮੇਟੀ ਸਹਿਯੋਗ ਨਹੀਂ ਕਰਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਵਾਰ EMPLOYEE ਨੇ ਇਹ ਦਰਸਾ ਦਿੱਤਾ ਕਿ ਕੁਦਰਤੀ ਆਫਤ ਦੇ ਵਿੱਚ ਅਸੀਂ ਵੀ ਸ਼ਾਮਲ ਹਾਂ। ਸੋ ਇਹ ਤੋਂ ਇਲਾਵਾ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਜਾਤੀ ਤੌਰ ਤੇ ਬਹੁਤ ਸਾਰੇ EMPLOYEE ਸਾਡੇ ਜੇ ਕਿਸੇ ਨੂੰ ਦਸ ਹਜ਼ਾਰ ਦੀ, ਪੰਜ ਹਜ਼ਾਰ ਦੀ ਲੋੜ ਆ, ਦੇਈ ਜਾਂਦੇ ਆ। ਅਸੀਂ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਤੋਂ ਇਹ ਯਤਨ ਕੀਤਾ, ਉੱਥੋਂ ਸਾਡੀਆਂ ਰਾਹਤ ਤੌਰ ਫੌਰਨ ਤੌਰ ਤੇ ਇੱਕ ਐਂਬੂਲੈਂਸ ਡੇਰਾ ਬਾਬਾ ਨਾਨਕ ਤੇ ਇੱਕ ਰਮਦਾਸ ਵਿਖੇ ਦਿੱਤੀ ਸੀ। ਉਹ ਜਿੱਥੇ ਆਪਣੇ ਬਿਮਾਰੀ ਦੀਆਂ ਦਵਾਈਆਂ ਪਹੁੰਚਾਉਂਦੇ ਆ, ਉੱਥੇ ਨਾਲ ਦੀ ਨਾਲ ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਦਸ ਹਜ਼ਾਰ, ਜਿਹੜੇ ਬਹੁਤ ਵਿਚਾਰੇ ਓਕੇ ਆ, ਕਿਉਂਕਿ ਚੰਗਾ ਬੰਦਾ ਕੋਈ ਉਹਦਾ ਵਿਚਾਰਾ ਗੁਜ਼ਾਰਾ ਕਰ ਲਊਗਾ, ਤੇ ਕਈ ਵਿਚਾਰੇ ਮਾਤੜ ਧਮਾਤੜ, ਉਹ ਰਾਹਤ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਸ੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਪਾ ਰਹੀ ਆ। ਤੇ ਸਾਡੇ ਸਾਰੇ ਸਕੱਤਰ ਸਾਹਿਬਾਨ, ਇਹਨਾਂ ਨੂੰ ਵੀ ਕਿਹਾ ਸੀ ਕਿ ਆਪਾਂ ਜਿਹੜੇ ਪੈਸੇ ਹੁਣ ਆਉਣੇ ਆ ਆਪਣੇ ਕੋਲ, ਇਹਦੇ ਲਈ ਅਸੀਂ ਦੋ ਚਾਰ ਮੈਂਬਰ ਨਹੀਂ, ਸਾਰੇ ਬਹੁਤਾਤ ਤੋਂ ਅਸੀਂ ਇਹ ਵਿਊਜ਼ ਲਵਾਂਗੇ ਵੀ ਉਹਨਾਂ ਲੋਕਾਂ ਲਈ ਕੀ ਕੀਤਾ ਜਾ ਸਕਦਾ, ਕਿਉਂਕਿ ਬਹੁਤ ਨਗਰਾਂ ਦੇ ਵਿੱਚ ਗੁਰੂ ਘਰ ਵੀ ਅਫੈਕਟਡ ਹੋਏ ਆ, ਉਹਨਾਂ ਦਾ ਵੀ ਦੇਖਾਂਗੇ, ਬੈਠ ਕੇ ਵਿਚਾਰ ਕਰਾਂਗੇ, ਕਿਉਂਕਿ ਲਗਭਗ ਗਿਆਰਾਂ ਸੌ ਪਿੰਡ ਸਿੱਧਾ ਇਫੈਕਟ ਹੋਇਆ, ਉਹਦੇ ਵਿੱਚ ਕਿਸ ਢੰਗ ਨਾਲ ਯੋਗਦਾਨ ਪਾਉਣਾ, ਉਹਦੇ ਲਈ ਅਸੀਂ ਸਾਰੇ ਯਤਨਸ਼ੀਲ ਰਹਾਂਗੇ। ਤੇ ਦੂਸਰਾ ਇੱਕ ਸਾਡਾ ਇਹ ਅਕਾਊਂਟ ਹੈ ਜਿਹੜਾ ਤੁਸੀਂ ਵੀ ਜ਼ਰੂਰ ਨਸ਼ਰ ਕਰਦੇ ਹੋ, ਇਹਦੇ ਵਿੱਚ ਲੋਕ ਆਪ ਮੁਹਾਰਾ ਆਪਣੀ ਦਸਵੰਧ ਜਿਹੜਾ ਕੱਢ ਕੇ ਪਾ ਰਹੇ ਆ। ਇਹ ਜ਼ਰੂਰ ਵਿੱਚ ਆਪਣੇ ਜਸ ਭਾਜੀ ਦੇ ਤੁਸੀਂ ਇਲੈਕਟ੍ਰਿਕ ਮੀਡੀਆ ਇਹਦੀ ਭਾਵੇਂ ਫੋਟੋ ਲੈ ਲਓ ਇੱਥੋਂ, ਤਾਂ ਕਿ ਇਹ ਤੁਹਾਨੂੰ ਪਤਾ ਲੱਗ ਜਾਏ। ਇਹ ਹੈਗਾ ਸਾਡਾ S B I the donation towards flood flood victim of Punjab. ਇਹ ਸਾਡਾ S B I the account ਆ, ਬ੍ਰਾਂਚ ਹੈਗੀ ਇਹਦੀ ਗਿਆਰਾਂ ਸੰਸਦ ਮਾਰਗ, main branch, New Delhi, India. ਇਹ ਤੇ ਇਹ ਜਿਹੜੀ ਸਿਰਫ ਫੋਰਨ ਕੰਟਰੀਜ਼ ਲਈ ਆ, ਆਪਣੇ ਲੋਕ ਵੀ ਪਾ ਸਕਦੇ, ਇਹ ਨਹੀਂ ਕੋਈ ਦਿੱਕਤ, ਪਰ ਉਹ ਉਚੇਚੇ ਤੌਰ ਤੇ ਬਾਹਰਲੇ ਜਿਹੜੇ ਆ। ਇਹ ਅਕਾਊਂਟ ਹੈਗਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ। ਇਹਦਾ ਅਕਾਊਂਟ ਨੰਬਰ ਹੈਗਾ Double zero double zero double zero, ਮੰਨ ਲਓ ਛੇ zero four zero one double zero zero six three three double one. ਮੈਂ ਰਿਪੀਟ ਕਰ ਦਿਆਂ, double zero double zero double zero four zero one double zero zero six three three double one. ਇਹਦਾ I F S C code ਹੈਗਾ S B I N double zero double zero six nine one. ਇਹਦਾ I F S C code S B I N double zero double zero six nine one. Swift code ਇਹਦਾ ਜਿਹੜਾ S B I N I N double B, S B I N I N double B one zero four. ਇਹ ਐਫ ਸੀ ਆਰ ਦਾ ਅਕਾਊਂਟ ਆ ਜਿਹਦੇ ਵਿੱਚ ਸਾਨੂੰ ਛੋਟ ਆ। ਸੋ ਇਹਦੇ ਵਿੱਚ ਵੱਧ ਤੋਂ ਵੱਧ ਪੈਸੇ ਪਾਉਣੇ, ਟੈਕਸ ਦੀ ਵੀ ਇਹਦੇ ਵਿੱਚ ਰਿਬੇਟ ਆ। ਇੱਕ ਸਾਡਾ ਅਕਾਊਂਟ ਹੈਗਾ ਤੇਰਾਂ ਤੇਰਾਂ, ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਸ਼ਤਾਬਦੀ ਵੇਲੇ ਖੋਲ੍ਹਿਆ ਸੀ। ਪਿਛਲੀ ਵਾਰੇ ਵੀ ਇਹ ਇਫੈਕਟਿਵ ਹੋਇਆ ਸੀਗਾ। ਇਹ ਬ੍ਰਾਂਚ ਹੈਗੀ ਗੋਲਡਨ ਟੈਂਪਲ ਅੰਮ੍ਰਿਤਸਰ। ਇਹ ਜਿਹੜੇ ਕਿਸੇ ਦੇਸੀ ਇੱਧਰਲੇ ਬੰਦਿਆਂ ਨੇ, ਮੇਰੇ ਵਰਗਿਆਂ ਨੇ ਪਾਉਣੇ ਆ। ਅਕਾਊਂਟ ਹੈਗਾ ਇਹਦਾ H D F C bank ਦੇ ਵਿੱਚ। ਅਕਾਊਂਟ ਨੰਬਰ ਇਹਦਾ ਹੈਗਾ five zero one double zero three double zero three one five two one five, five zero one double zero three double zero three one five two one. I F S C code H D F C double zero zero one three one three, H D F C double zero zero ਫਿਰ ਅਗੇਨ ਵਨ ਥ੍ਰੀ ਵਨ ਥ੍ਰੀ ਤੇ ਬ੍ਰਾਂਚ ਕੋਡ ਇਹਦਾ ਹੈਗਾ one three one three, micro code one four one four three two four triple zero six. ਸੋ ਇਹਦੇ ਵਿੱਚ ਜਿਹੜੇ ਵੀ ਮਾਈ ਭਾਈ ਆਪਣਾ ਚਾਹੁੰਦੇ ਯੋਗਦਾਨ ਪਾਉਣਾ, ਉਹ ਯੋਗਦਾਨ ਆਪਣਾ ਪਾਉਣ ਤੇ ਪਾ ਵੀ ਰਹੇ ਆ। ਇਸ ਕਰਕੇ ਅਸੀਂ ਸਾਰਿਆਂ ਨੇ ਇਹ ਯਤਨ ਕੀਤਾ ਕਿ ਇਹ ਅਕਾਊਂਟ ਦੇ ਵਿੱਚ ਜਿੰਨੀ ਵੀ ਮਾਇਆ ਆਊਗੀ, ਇਹ ਮੁੜ ਵਸੇਬੇ ਲਈ ਜਿਹੜੇ ਆਪਣੇ ਰਾਹਤ ਸਾਡੇ ਚੱਲ ਰਹੇ, ਉਹ ਚੱਲੀ ਜਾਣੇ ਆ। ਉਹਦੇ ਵਿੱਚ ਕੋਈ ਛੋਟ ਨਹੀਂ, ਖ- ਖ- ਖੜੋਤ ਨਹੀਂ ਆਉਣੀ। ਉਹ ਐਜ it ਜੇ ਸਾਡੇ ਮੈਨੇਜਰਾਂ ਨੂੰ ਹਦਾਇਤ ਹੈ, ਉਹ ਆਪਣੇ ਗੁਰਦੁਆਰਾ ਸਾਹਿਬਾਨਾਂ ਤੋਂ ਉਹ ਰਾਹਤ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ। ਪਰ ਆਹ ਜਿਹੜੀ ਮਾਇਆ ਬਾਹਰੋਂ ਤੁਹਾਡੀ ਵਿਦੇਸ਼ ਚੋਂ ਜਾਂ ਦੇਸ਼ ਚੋਂ ਆਉਣੀ ਆ, ਤੇ ਮੈਂ ਸਮੂਹ ਮਾਈ ਭਾਈ ਗੁਰੂ ਨਾਨਕ ਲੇਵਾ ਨਾਮ ਮਾਈ ਭਾਈ ਨੂੰ ਬੇਨਤੀ ਵੀ ਕਰਦਾ, ਇਹ ਤੁਹਾਡਾ ਇੱਕ ਇੱਕ ਪੈਸਾ ਗੁਰੂ ਦਰ ਤੋਂ ਹੋ ਕੇ ਉਹਨਾਂ ਲੋਕਾਂ ਦੇ ਜਿਹੜੇ ਵਿਚਾਰੇ ਅਫੈਕਟਡ ਹੋ ਗਏ, ਉਹਨਾਂ ਦੇ ਮੁੜ ਵਸੇਵੇ ਲਈ ਜਾਣੇ, ਚਾਹੇ ਗੁਰੂ ਘਰ ਹੋਣ ਤੇ ਚਾਹੇ ਕੋਈ ਹੋਰ ਕਾਰਜ ਹੋਣ। ਤੇ ਮੈਂ ਇਹ ਖੁਸ਼ੀ ਵੀ ਮਹਿਸੂਸ ਕਰ ਰਿਹਾ ਕਿ ਆ ਹੁਣੇ ਹੁਣੇ ਇੱਥੇ ਆਪਾਂ ਬੈਠੇ ਆ, ਇਹਨਾਂ ਬੈਠਿਆਂ ਬੈਠਿਆਂ ਤੇ ਹੀ ਸਰਦਾਰ ਬਲਵੰਤ ਸਿੰਘ ਯੂ ਐਸ ਏ ਵੱਲੋਂ ਉਹਨੇ ਤਿੰਨ ਲੱਖ ਰੁਪਈਏ ਦੇ ਜਿਹੜੇ ਚੈੱਕ ਆ ਉਹ ਭੇਟ ਕੀਤੇ ਆ।